ਅਕਸਰ ਜਦੋਂ ਕਿਸੇ ਨੂੰ ਸਨਮਾਨਿਤ ਕੀਤਾ ਜਾਂਦਾ ਹੈ ਤਾਂ ਉਸ ਨੂੰ ਸਰੋਪਾ ਸਾਹਿਬ ਭੇਟ ਕੀਤਾ ਜਾਂਦਾ ਹੈ। ਇਸ ਸਰੋਪਾ ਸਾਹਿਬ ਪਿੱਛੇ ਦਾ ਇਤਿਹਾਸ ਕੀ ਹੈ, ਆਓ ਜਾਣਦੇ ਹਾਂ। ਪੂਰਾ ਸਾਲ ਸੇਵਾ ਕਰਨ ਤੋਂ ਬਾਅਦ ਗੁਰੂ ਅਮਰਦਾਸ ਜੀ ਨੂੰ ਭੇਟਾਂ ਵਜੋਂ ਸਿਰਫ ਇੱਕ ਸਰੋਪਾ ਮਿਲਿਆ ਕਰਦਾ ਸੀ। 12 ਸਾਲ ਲਗਾਤਾਰ ਸੇਵਾ ਕਰਦਿਆਂ ਉਹਨਾਂ ਨੂੰ 12 ਸਰੋਪੇ ਮਿਲੇ ਸਨ, ਜਿਨ੍ਹਾਂ ਨੂੰ ਇੱਕ ਇੱਕ ਕਰਕੇ ਉਹ ਆਪਣੇ ਸੀਸ ਉੱਤੇ ਸਜਾਉਂਦੇ ਗਏ ਤੇ ਫਿਰ ਇੱਕ ਦਿਨ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਉਹਨਾਂ ਨੂੰ ਕੋਲ ਬਿਠਾ ਕੇ ਇੱਕ ਇੱਕ ਕਰਕੇ ਉਹਨਾਂ ਦਾ ਸਰੋਪਾ ਸਾਹਿਬ ਖੋਲ੍ਹੇ ਅਤੇ ਨਾਲ ਹੀ ਉਹਨਾਂ ਨੂੰ 12 ਵਰ ਦਿੱਤੇ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਥਾਵਿਆਂ ਦੇ ਥਾਵ, ਨਿਲੱਜਿਆਂ ਦੀ ਲੱਜ, ਨਿਪੱਤਿਆਂ ਦੇ ਪੁੱਤ, ਨਿਗੱਤਿਆਂ ਦੀ ਗੱਤ। ਨਿੱਤਿਆਂ ਦੇ ਧਿਰ, ਨਿੱਥਿਆਂ ਦੀ ਥੱਜ, ਨਿਜੋਰਿਆਂ ਦਾ ਜ਼ੋਰ, ਪੀਰਾਂ ਦੇ ਪੀਰ। ਇਸ ਤਰ੍ਹਾਂ ਉਹਨਾਂ ਨੂੰ 12 ਵਰ ਦਿੱਤੇ ਗਏ। ਸੋ ਬੇਨਤੀ ਆ ਕਿ ਸਰੋਪਾ ਸਾਹਿਬ ਦੀ ਮਹਾਨਤਾ ਨੂੰ ਸਮਝਦਿਆਂ ਹੋਇਆਂ ਇਸ ਨੂੰ ਧੋਤੀ ਸਮਝ ਕੇ ਤੇੜ ਨਾ ਬੰਨ੍ਹਿਆ ਜਾਵੇ ਜਾਂ ਹਾਰੀ ਸਾਰੀ ਦੇ ਗਲ ਵਿੱਚ ਨਾ ਪਾਇਆ ਜਾਵੇ। ਹਾਰੀ ਸਾਰੀ ਦਾ ਮਤਲਬ ਕਮੈਂਟ ਕਰਕੇ ਦੱਸਣਾ ਨਾ ਭੁੱਲਣਾ ਜੀ। ਧੰਨਵਾਦ।